ਗਣਕਾ, ਭਾਈ ਗੁਰਦਾਸ ਜੀ ਨੇ ਉਹਦਾ ਵੀ ਜ਼ਿਕਰ ਕੀਤਾ ਹੈ। ਗਣਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ, ਮਹਾਪੁਰਖ ਅਚਾਨਚੱਕ ਗਣਕਾ ਵਾੜੇ ਜਾਏ ਖਲੋਤਾ। ਇੱਕ ਵੇਸ, ਇੱਕ ਕਿਸੇ ਹਾਲਾਤਾਂ ਕਰਕੇ, ਕਾਰਨਾਂ ਕਰਕੇ ਇੱਕ ਔਰਤ ਪਿਛਲੇ ਜਨਮ ਦੇ ਸੰਸਕਾਰ ਸਨ, ਵੇਸਵਾ ਹੋ ਗਈ। ਇਹ ਵੀ ਇੱਕ ਪਿਛਲੇ ਜਨਮ ਦਾ ਸੰਸਕਾਰ ਬਹੁਤ ਪ੍ਰਬਲ ਹੁੰਦਾ ਹੈ। ਉਹਦੇ ਬਾਰੇ ਮੈਂ ਪੜ੍ਹਿਆ ਸੀ ਕਿਤੇ ਕਿ ਪਿਛਲੇ ਜਨਮ ਵਿੱਚ ਰਾਜਕੁਮਾਰੀ ਸੀ ਕਿਤੇ, ਜਿਹੜੀ ਗਣਕਾ ਸੀ ਨਾ, ਰਾਜਕੁਮਾਰੀ, ਰਾਜਕੁਮਾਰੀ ਸੀ, ਬਿਮਾਰ ਹੋ ਗਈ। ਮਨ ਵਿੱਚ ਸੰਕਲਪ ਸੀ ਕੋਈ ਵਿਆਹ ਸ਼ਾਦੀ ਨਹੀਂ ਕਰਾਉਣੀ, ਬਸ ਇਹ ਮਨ 'ਚ ਸੰਕਲਪ ਰੱਖਿਆ, ਹੋ ਜਾਂਦਾ ਬੰਦਿਆਂ ਦੇ। ਬਿਮਾਰ ਹੋਈ, ਬਿਮਾਰ ਹੋਈ ਤੇ ਪਿਤਾ ਨੇ ਵੈਦ ਸੱਦ ਲਿਆ। ਵੈਦ ਦਾ ਸੁਭਾਅ ਹੁੰਦਾ ਵੀ ਬਾਂਹ ਫੜ ਕੇ ਨਬਜ਼ ਚੈੱਕ ਕਰਦਾ। ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਂਹ। ਬਾਂਹ ਦੇਖ ਕੇ ਉਹ ਨਬਜ਼ ਚੈੱਕ ਕਰਦਾ, ਵਾਏ ਪਿੱਤ ਕਫ, ਹਵਾ ਠੀਕ ਹੈ ਸਰੀਰ ਵਿੱਚ ਤਾਂ ਪਿੱਤ ਗਰਮੀ ਠੀਕ ਹੈ ਤੇ ਕਫ ਬਲਗਮ ਦੀ ਇਹ ਵੀ ਸਰੀਰ ਵਿੱਚ ਹੈ, ਇਹ ਠੀਕ ਹੈ। ਇਹਨਾਂ ਦੀ ਵਾਧ ਘਾਟ ਹੁੰਦੀ ਜਦੋਂ ਸਰੀਰ ਵਿੱਚ ਵਾਏ ਪਿੱਤ ਕਫ ਦੀ, ਤੇ ਫਿਰ ਸਰੀਰ ਵਿੱਚ ਕੋਈ ਕਮਜ਼ੋਰੀ ਜਾਂ ਕਮੀ ਆਉਂਦੀ ਹੈ। ਉਹਨੇ ਜਦੋਂ ਉਹਨੂੰ ਚੈੱਕ ਕੀਤਾ ਬਾਂਹ ਨੂੰ, ਚੰਗੀ ਸੀ, ਸਾਰੀ ਜ਼ਿੰਦਗੀ ਬ੍ਰਹਮਚਰਜ ਰੱਖਣ ਦਾ ਧਾਰਿਆ ਸੀ, ਪਰ ਮਨ ਡੋਲਿਆ ਹੋਇਆ ਸੀ ਉਹਨਾਂ ਦਿਨਾਂ ਵਿੱਚ। ਕੁਸੰਗਤ ਐਸੀ ਭੈੜੀ ਚੀਜ਼ ਹੈ, ਜੇ ਬੰਦੇ ਦੀ ਸਤਸੰਗ ਹੋ ਜਾਏ ਉਹੀ ਮਨ ਹੈ ਜਿਹੜਾ ਦ੍ਰਿੜ ਹੋ ਜਾਂਦਾ, ਚੰਗੇ ਪਾਸੇ ਬੁਰਾਈਆਂ ਤੋਂ ਬਚ ਜਾਂਦਾ। ਕਿਤੇ ਆਲੇ ਦੁਆਲੇ ਉਹੇ ਜਿਹੇ ਬੰਦੇ ਆ ਜਾਣ, ਭੈੜੇ ਬੰਦੇ ਆ ਜਾਣ, ਉਹੀ ਜਿਹੀਆਂ ਗੱਲਾਂ ਕਰਨ ਲੱਗ ਜਾਣ, ਉਹੇ ਜਿਹੀ ਮਨ ਉਹਦੀ ਡੋਲ ਜਾਂਦਾ। ਮਨ ਕੀ ਹੈ? ਮਨ ਤੇ ਮਨ ਅੰਦਰ ਇੱਕ ਜੋਤ ਬਲਦੀ ਸਾਡੇ, ਤੇ ਜੋਤ ਦੇ ਆਲੇ ਦੁਆਲੇ ਜਿਹਾ ਜਿਹਾ ਸ਼ੀਸ਼ਾ ਲਾ ਦੋਗੇ ਉਹੋ ਜਿਹਾ ਘਰ 'ਚ ਪ੍ਰਕਾਸ਼ ਕਰ ਦੂਗਾ। ਆ ਲਾਈਟ ਲੱਗਦੀ, ਅੰਦਰ ਬੱਲਬ ਹੈ, ਇਹਦੇ ਉੱਤੇ ਆ ਜਿਹੜਾ ਕੱਚ ਜਿਹਾ ਲਾਲ ਲਾ ਦੋ ਲਾਲ ਦਿਖਣ ਲੱਗ ਜੂਗਾ, ਹਰਾ ਲਾ ਦੋ ਹਰਾ ਕਰ ਦੂਗਾ। ਇਦਾਂ ਹੀ ਤੁਹਾਡੇ ਅੰਦਰ ਜੋਤ ਬਲਦੀ, ਸਾਡੇ ਸਭ ਦੇ ਅੰਦਰ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਸਤਸੰਗ ਸਾਡਾ ਉਹ ਸ਼ੀਸ਼ਾ ਬਣਾਉਂਦੀ ਹੈ, ਕੁਸੰਗਤ ਵੀ ਉਹ ਸ਼ੀਸ਼ਾ ਬਣਾਉਂਦੀ ਹੈ। ਕੁਸੰਗਤ ਹੋਏਗੀ ਤਾਂ ਸਾਡੇ ਅੰਦਰ ਹੋਰ ਤਰ੍ਹਾਂ ਦੇ ਵਿਚਾਰ ਪੈਦਾ ਹੋਣਗੇ ਮਨ ਵਿੱਚ, ਕੁਸੰਗਤ ਹੋਏਗੀ ਤਾਂ ਉਹੀ ਵਿਚਾਰ ਨੇ, ਉਹੀ ਮਨ ਹੈ, ਚੰਚਲ ਹੋ ਜਾਏਗਾ, ਹੋਰ ਪਾਸੇ ਨੂੰ ਚੱਲਣ ਲੱਗ ਜਾਏਗਾ। ਮਨ ਬੇਈਮਾਨ ਹੋਵੇ, ਕੋਈ ਚੰਗਾ ਬੰਦਾ ਕਹਿ ਦੋ ਛੱਡ ਖਹਿੜਾ, ਜ਼ਰੂਰੀ ਰਿਸ਼ਵਤ ਲੈਣੀ, ਜ਼ਰੂਰੀ ਝੂਠ ਬੋਲਣਾ, ਤੇਰਾ ਕੀ ਖੜਾ। ਭੈੜੇ ਬੰਦੇ ਨਾਲ ਖੜਨਾ ਹੋਵੇ, ਕੋਈ ਚੰਗਾ ਬੰਦਾ ਕਹਿ ਦਿਓ, ਨਹੀਂ ਗਲਤ ਕੰਮ ਤੇ ਕਿਉਂ ਸਟੈਂਡ ਲੈਣਾ, ਤੂੰ ਚੰਗੇ ਬੰਦੇ ਦੀ ਹਮਾਇਤ ਕਰ, ਮਿੰਟ 'ਚ ਬੰਦਾ ਬਦਲ ਜਾਂਦਾ। ਗਲਤ ਬੰਦਾ ਟੱਕਰ ਜੇ, ਚੰਗੇ ਬੰਦੇ ਦੇ ਨਾਲ ਖੜੇ ਹੋ, ਆਪਾਂ ਨੂੰ ਇਹਦੇ ਤਾਈਂ ਕੀ ਕੰਮ ਹੋਊਗਾ ਚੰਗਾ, ਸਾਡੇ ਤਾਂ ਉਹੀ ਕੰਮ ਆਉਣ ਵਾਲਾ ਹੈ। ਲਓ ਜੀ, ਮਾੜੀ ਜੀ ਹੋਵੇ ਉਧਰ ਨੂੰ, ਮਨ ਇਦਾਂ ਹੀ ਆ। ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਮਨ ਦਾ ਸੁਭਾਅ ਹੈ। ਬਾਣੀ ਨੇ ਇਹਨੂੰ ਅੰਨ੍ਹਾ ਆਖਿਆ, ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ, ਤਾਂ ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੈ। ਅੰਨ੍ਹਾ ਹੈ, ਨੀਚ ਹੈ, ਪਰਦੇਸੀ ਘਰੇ ਠਹਿਰਦਾ ਹੀ ਨਹੀਂ, ਭੱਜਿਆ ਰਹਿੰਦਾ। ਆਉਂਦਾ ਬਾਅਦ ਚ ਤੇ ਪਹਿਲਾਂ ਭੱਜ ਜਾਂਦਾ, ਖਿਨ ਆਵੈ ਤਿਲ ਜਾਵੈ। ਇਹੋ ਜਿਹੇ ਮਨ ਦੀ ਸੰਗਤ ਚ ਰਹੀਏ ਜੇਕਰ, ਚੰਚਲ ਮਨ ਦੀ, ਤਾਂ ਕੀ ਸੰਗਤ ਨਾਨਕ ਰਹਿੰਦਾ, ਕਿਉਂ ਕਰ ਕਿਵੇਂ ਮੂੜਾ ਪਾਵੇ। ਮੂਰਖ ਮਨ ਕਿਵੇਂ ਭੇਦ ਨੂੰ ਪਾ ਲਵੇ, ਸੱਚ ਨੂੰ ਪਾ ਲਵੇ, ਰਹੱਸ ਨੂੰ ਪਾ ਲਵੇ, ਨਹੀਂ ਪਤਾ ਲੱਗਦਾ। ਉਹ ਲੜਕੀ ਦੀ ਸੰਗਤ ਕਿਤੇ ਇਸ ਤਰ੍ਹਾਂ ਦੀ ਹੋ ਗਈ ਉਹਨਾਂ ਦਿਨਾਂ ਵਿੱਚ। ਵੈਦ ਆਇਆ, ਐਨ ਮਰਨ ਕਿਨਾਰੇ ਸੀ। ਵੈਦ ਨੇ ਜਿਸ ਵੇਲੇ ਬਾਂਹ ਪਕੜ ਕੇ ਉਹਨੂੰ ਚੈੱਕ ਕੀਤਾ, ਕਾਫੀ ਬਿਮਾਰ ਸੀ, ਉਹਦੇ ਮਨ ਵਿੱਚ ਸੰਕਲਪ ਆ ਗਿਆ, ਉਹ ਸਾਰੀ ਜ਼ਿੰਦਗੀ ਬ੍ਰਹਮਚਰਜ ਚ ਲੰਘਾ ਦਿੱਤੀ, ਮੈਂ ਰਾਜੇ ਦੀ ਰਾਜਕੁਮਾਰੀ ਵਿਵਾਹ ਕਰਾਉਂਦੀ, ਮਰਦ ਦਾ ਸਪਰਸ਼ ਇਸ ਤਰ੍ਹਾਂ ਦਾ ਹੁੰਦਾ। ਮਨ 'ਚ ਸੰਕਲਪ ਆ ਗਿਆ, ਮੌਤ ਹੋ ਗਈ। ਮਨ ਦੇ ਸੰਕਲਪ ਨੇ ਅੰਤਕਾਲ ਵਾਲੀ ਜੋ ਲਿਖਿਆ ਨਾ, ਅੰਤਕਾਲ ਜੇ ਲੜਕੇ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਅੰਤਕਾਲ ਜੇ ਲక్ష్ਮੀ ਸਿਮਰੈ, ਅੰਤਕਾਲ ਜੇ ਮੰਦਰ ਸਿਮਰੈ, ਅੰਤਕਾਲ ਜੇ ਇਸਤਰੀ ਸਿਮਰੈ, ਜਿਹੜਾ ਵੀ ਕੋਈ ਇਸ ਤਰ੍ਹਾਂ ਦੇ ਕੋਈ ਵੀ ਕੁਛ ਵੀ ਹੋਵੇ, ਅੰਤਕਾਲ ਉਹ ਆਇਆ ਤੇ ਅਗਲੀ ਜੂਨ ਮਿਲੀ ਬੇਸਵਾ ਜੂਨ। ਅੰਤਕਾਲ ਜੇ ਇਸਤਰੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਬੇਸਵਾ ਜੂਨ ਬਲ ਬਲ ਉਤਰੈ। ਉਹ ਪੁਰਖ ਸੀ, ਉਹ ਇਸਤਰੀ ਸੀ ਤੇ ਬੇਸਵਾ ਜੂਨੀ ਵਿੱਚ ਆ ਗਈ ਤੇ ਬਣੀ ਗਣਕਾ। ਸੰਸਕਾਰ ਪਿਛਲੇ ਉੱਦਾਂ ਚੰਗੇ ਸੀ, ਪਰ ਮੌਕੇ ਤੇ ਫੈਸਲਾ ਇਸ ਤਰ੍ਹਾਂ ਦਾ ਹੋ ਗਿਆ, ਆ ਗਈ। ਤੇ ਹੁਣ ਜੀਵਨ ਵਿੱਚ ਪਿਛਲੇ ਕਰਮ ਵੀ ਚੱਲਦੇ ਆ ਨਾਲੋਂ ਨਾਲ, ਆਈ ਤੇ ਇਸ ਤਰ੍ਹਾਂ ਦਾ ਸਬੱਬ ਬਣ ਗਿਆ, ਕੰਮ ਇਹ ਫੜ ਲਿਆ। ਹੁਣ ਉਹਦਾ ਨਿਯਮ ਇਹ ਸੀ ਵੀ ਜਿਹੜਾ ਕੋਈ ਗਾਹਕ ਆ ਗਿਆ ਉਹਦੇ ਘਰ ਇੱਕ ਵਾਰ ਸ਼ਾਮ ਨੂੰ, ਬਸ ਉਹ ਉਸ ਦਿਨ ਉਹਨੂੰ ਆਪਣਾ ਪਤੀ ਮੰਨਦੀ ਸੀ ਵੀ ਅੱਜ ਮੇਰੇ ਲਈ ਇਹ ਮੇਰਾ ਪਤੀ ਹੈ। ਤਨ ਮਨ ਦੇਹ ਨਾ ਅੰਤਰ ਰਾਖੈ, ਅਵਰਾ ਦੇਖ ਨਾ ਸੁਣੈ ਅਪਾਖੈ। ਇਸ ਤਰ੍ਹਾਂ ਦੀ ਉਹਦੀ ਜ਼ਿੰਦਗੀ ਦੀ। ਪਰ ਇੱਕ ਦਿਨ ਐਸਾ ਹੋਇਆ, ਹੁਣ ਜ਼ਿੰਦਗੀ ਤਾਂ ਬਹੁਤ ਗਰਕੀ ਹੋਈ, ਤਰ੍ਹਾਂ ਤਰ੍ਹਾਂ ਦੇ ਲੋਕਾਂ ਨੇ ਆਉਣਾ ਜੀਵਨ ਵਿੱਚ, ਗਿਰਾਵਟ ਹੋਈ ਜਾਣੀ, ਗਿਰਾਵਟ ਹੋਈ ਜਾਣੀ, ਮਨ ਨਹੀਂ ਟਿਕਦਾ ਇਹ ਜਿਹੇ ਲੋਕਾਂ ਦਾ। ਜਿੰਨੀ ਅੰਦਰ ਅੱਗ ਹੋਏਗੀ ਨਾ ਵਿਸ਼ਿਆਂ ਦੀ, ਓਨਾ ਮਨ ਚੰਚਲ ਹੁੰਦਾ, ਦੁਖੀ ਵੀ ਓਨਾ ਹੀ ਹੁੰਦਾ ਬੰਦਾ। ਕੋਈ ਆਖੇ ਨਾ ਵੀ ਇਹ ਟਿਕ ਜਾਂਦਾ ਮਨ ਏਦਾਂ, ਨਾ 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 ਨਾ। ਜਿੰਨੇ ਇਹ ਲੋਕ ਦੁਖੀ ਹੁੰਦੇ ਆ, ਓਨਾ ਕੋਈ ਦੁਖੀ ਨਹੀਂ। ਲੋਕ ਜਿਹੜੇ ਸਾਡੇ ਹਜੇ ਪਤਾ ਨਹੀਂ ਨਾ ਨੌਜਵਾਨਾਂ ਨੂੰ, ਜਾਂ ਉਹ ਕਹਿੰਦੇ ਜੀ ਪਤਾ ਨਹੀਂ ਕਿੰਨੀ ਕੁ ਇਹਨਾਂ ਨੂੰ ਐਸ਼ ਜਾਂ ਮੌਜ ਆ, ਰੋਲ ਮਾਡਲ ਸਮਝਦੇ ਆ ਨਚਾਰਾਂ ਜਿਆਂ ਨੂੰ, ਕਲਾਕਾਰਾਂ ਨੂੰ ਜਾਂ ਫਿਲਮੀ ਅਦਾਕਾਰਾਂ ਨੂੰ, ਵੀ ਇਹ ਇਹਨਾਂ ਦੀ ਜ਼ਿੰਦਗੀ, ਉਹ ਕਾਹਦੀ ਜ਼ਿੰਦਗੀ ਇਹਨਾਂ ਦੀ? ਭੱਠ ਹੈ ਇਹਨਾਂ ਦੀ ਜ਼ਿੰਦਗੀ। ਭੱਠੀ 'ਚ ਪਏ ਦਾਣੇ ਦੀ ਤਰ੍ਹਾਂ ਤਪਦੇ ਆ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਬਹੁਤੇ ਵਿਕਾਰਾਂ ਵਿੱਚ ਤਾਂ ਖਪੇਗਾ ਹੀ ਬੰਦਾ, ਤਪੇਗਾ ਹੀ ਬੰਦਾ, ਹੋਰ ਕੀ ਹੈ? ਬਾਣੀ ਦਾ ਫੈਸਲਾ ਤਾਂ ਸੱਚ ਹੈ। ਅੰਦਰੋਂ ਅੰਦਰੀ ਦੁਖੀ ਮਨ ਬਹੁਤ ਤੜਫੇ, ਪਰ ਕਿਹਨੂੰ ਸੁਣਾਵੇ, ਕੋਈ ਦਰਦੀ ਨਾ। ਤੇ ਇੱਕ ਦਿਨ ਕੋਈ ਸਾਧੂ ਆ ਗਿਆ, ਮੀਂਹ ਪੈਂਦਾ ਸੀ, ਮੀਂਹ ਪੈਂਦੇ ਮੀਂਹ ਤੋਂ ਬਚਦੇ ਰਾਹ ਵਿੱਚ ਦੀ ਲੰਘਦਾ ਸੀ, ਉਹਨੂੰ ਪਤਾ ਵੀ ਨਹੀਂ ਸੀ ਕੌਣ ਹੈ ਇਹ, ਕਿੱਥੇ ਹੈ। ਉਹਦੇ ਬਾਹਰ ਛਤੜਾ ਜਿਹਾ ਲਾਇਆ ਹੋਇਆ ਸੀ, ਉਹ ਛਤੜੇ ਦੇ ਥੱਲੇ ਖੜ੍ਹ ਗਿਆ ਆ ਕੇ ਮੀਂਹ ਤੋਂ ਬਚਣ ਲਈ। ਉਹਨੇ ਬੂਹਾ ਖੋਲ੍ਹ ਦਿੱਤਾ, ਆਖਿਆ ਆ ਜਾਓ ਅੰਦਰ। ਉਹ ਅੰਦਰ ਗਏ, ਉਹਨੇ ਬਿਠਾ ਲਿਆ ਉੱਥੇ, ਕਹਿੰਦੀ ਬੈਠੋ। ਉਹਨੇ ਦੇਖਿਆ ਇੱਕ ਸੰਤ ਹੈ, ਸੰਤ ਹੈ, ਤੇ ਉਹਨੇ ਜਣੀ ਉਹਨੂੰ ਆਖਿਆ ਵੀ ਮੇਰੇ ਲਈ ਜੋ ਕੋਈ ਸੇਵਾ ਦੱਸੋ, ਮੈਂ ਕੀ ਕਰ ਸਕਦੀ ਹਾਂ ਹਰ ਪੱਖੋਂ। ਉਹਨੇ ਆਖਿਆ ਬਈ ਕਿਸੇ ਚੀਜ਼ ਦੀ ਕੋਈ ਲੋੜ ਨਹੀਂ। ਉਹਨੇ ਫਿਰ ਆਪਣੀ ਅਸਲੀਅਤ ਦੱਸੀ, ਕਹਿਣ ਲੱਗੀ ਵੀ ਮੇਰਾ ਤਾਂ ਹੁਣ ਇਹ ਇਸ ਤਰ੍ਹਾਂ ਦਾ ਕਰਮ ਹੈ ਤੇ ਮੈਂ ਇਹੀ ਹਾਂ, ਤੁਸੀਂ ਆਏ ਮੇਰੇ ਘਰ, ਮੈਂ ਧੰਨਵਾਦੀ ਹਾਂ ਤੁਹਾਡੀ। ਸੰਤ ਨੇ ਵੇਖਿਆ ਵੀ ਇਹਦਾ ਜੀਵਨ ਬਹੁਤ ਡਿੱਗਿਆ ਹੋਇਆ, ਪਰ ਉਹਨੇ ਫਿਰ ਗੁਹਾਰ ਕੀਤੀ, ਕਹਿਣ ਲੱਗੀ, ਕਹਿੰਦੀ ਮੈਂ ਵੀ ਚਾਹੁੰਦੀ ਹਾਂ ਨਿਕਲ ਜਾਂ ਇਹ ਚੋਂ, ਪਰ ਨਿਕਲ ਨਹੀਂ ਹੁੰਦਾ। ਇੱਕ ਇਹ 'ਚ ਵੜਨਾ ਸੌਖਾ ਹੈ ਇਸ ਕੰਮ 'ਚ, ਬੁਰੇ ਕਿਸੇ ਵੀ ਕੰਮ 'ਚ, ਪਰ ਮੁੜਨਾ ਉਨਾ ਹੀ ਜ਼ਿਆਦਾ ਔਖਾ, ਉਨਾ ਹੀ ਔਖਾ।
ਕੋਈ ਸਾਧੂ ਹੋਵੇ ਤਾਂ ਬਖਸ਼ ਦੇਵੇ। ਸਵਾਮੀ ਵਿਵੇਕਾਨੰਦ ਦੀ ਗੱਲ ਹੈ, ਇੱਕ ਰਾਜੇ ਨੇ ਸੱਦਿਆ ਉਹਨਾਂ ਨੂੰ ਆਪਣੇ ਮਹਿਲਾਂ 'ਚ, ਤੇ ਉਹਨੇ ਸਤਿਕਾਰ ਵਜੋਂ ਉਹ ਗਏ। ਤੇ ਜਦੋਂ ਉਹ ਗਏ, ਉਹਨਾਂ ਨੂੰ ਪਤਾ ਲੱਗਾ ਵੀ ਮੇਰੇ ਸਵਾਗਤ ਲਈ ਇੱਕ ਇਲਾਕੇ ਦੀ ਗਾਉਣ ਵਾਲੀ ਬਹੁਤ ਸੁੰਦਰ ਗਾਉਂਦੀ ਵੇਸਵਾ ਨੂੰ ਸੱਦਿਆ ਹੋਇਆ ਨੇ। ਇਹ ਬ੍ਰਹਮਚਾਰੀ ਸੀ, ਇਹ ਬਾਹਰ ਨਹੀਂ ਨਿਕਲਿਆ, ਇਹਨੇ ਕੁੰਡੀ ਲਾ ਲਈ ਅੰਦਰ ਵੀ ਮੈਂ ਉਹਦੇ ਮੱਥੇ ਨਹੀਂ ਲੱਗਣਾ। ਉਹਨੇ ਫਿਰ ਗੀਤ ਗਾਇਆ ਇਸ ਤਰ੍ਹਾਂ ਦਾ, ਕਹਿੰਦੀ ਮੈਂ ਭਾਵੇਂ ਪਾਪੀ ਹਾਂ ਪਰ ਤੂੰ ਤਾਂ ਪਵਿੱਤਰ ਆਤਮਾ ਹੈ, ਮੈਂ ਮੈਲੀ ਹਾਂ, ਮੈਂ ਹਨੇਰਾ ਮੇਰੇ ਅੰਦਰ, ਤੇਰੇ ਅੰਦਰ ਤਾਂ ਸੂਰਜ ਹੈ, ਤੂੰ ਮੈਨੂੰ ਬਖਸ਼ ਦੇ, ਤੂੰ ਚਾਨਣ ਦੇ ਦੇ। ਉਹਨੇ ਇਸ ਤਰ੍ਹਾਂ ਦਾ ਨਿਮਰਤਾ ਔਰ ਭਾਵਪੂਰਤ ਗਾਇਆ। ਉਹ ਫਿਰ ਬਾਹਰ ਨਿਕਲੇ ਤੇ ਉਹਨੂੰ ਉਹਨਾਂ ਨੇ ਜਾਣੀ ਉਪਦੇਸ਼ ਦਿੱਤਾ ਵਗੈਰਾ ਵਗੈਰਾ। ਜਾਣੀ ਕਈ ਵਾਰੀ ਹੁੰਦੀ ਕੋਈ ਕਿਰਨ ਅੰਦਰ। ਉਹਨੇ ਫਿਰ ਜਦੋਂ ਬੇਨਤੀ ਕੀਤੀ, ਫਿਰ ਸੰਤ ਨੇ ਆਖਿਆ, ਕਹਿੰਦੇ ਚੰਗਾ ਤੂੰ ਇਉਂ ਕਰੀਂ, ਬਹੁਤਾ ਤਾਂ ਨਹੀਂ ਮੈਂ ਕੁਛ ਕਰ ਸਕਦਾ, ਮੇਰੇ ਕੋਲ ਇੱਕ ਤੋਤਾ ਹੈ, ਪਿੰਜਰੇ 'ਚ ਸੀਗਾ ਉਹਦੇ ਕੋਲ ਤੋਤਾ, ਵੀ ਇਹ ਫੜ ਲੈ ਤੂੰ ਆਪਣੇ ਕੋਲ ਰੱਖ ਇਹਨੂੰ, ਤੂੰ ਇੱਕ ਕੰਮ ਕਰੀਂ ਬਸ, ਮੇਰੇ ਨਾਲ ਵਚਨ ਕਰ, ਮੈਂ ਤੈਨੂੰ ਕੁਛ ਦੇ ਤਾਂ ਹੋਰ ਸਕਦਾ ਨਹੀਂ, ਵੀ ਤੂੰ ਇਹਨੂੰ ਰੱਖ ਲੈ ਤੇ ਇਹਨੂੰ ਤੂੰ ਆਪ ਦਾਣਾ ਚੂਰੀ ਜੋ ਵੀ ਖਾਊਗਾ ਤੂੰ ਖਵਾਉਣੀ ਹੈ, ਤੇ ਨਾਲ ਇਹ ਇਉਂ ਨਹੀਂ ਖਾਂਦਾ ਵੀ ਤੂੰ ਆਖੇ ਵੀ ਉਦਾਂ ਹੀ ਖਾ ਲੂਗਾ, ਨਾ ਨਾ, ਇਹ ਖਾਊਗਾ ਤਾਂ ਜੇ ਇਹਨੂੰ ਤੂੰ ਰਾਮ ਰਾਮ ਕਰਾਏਂਗੀ 5-4 ਮਿੰਟ ਪਹਿਲਾਂ ਪਹਿਲਾਂ ਕਹੇਂਗੀ ਰਾਮ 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 ਰਾਮ, ਪਰਮਾਤਮਾ ਦੇ ਵਾਹਿਗੁਰੂ ਦਾ ਨਾਮ, ਇਹ ਸ਼੍ਰੀ ਰਾਮਚੰਦਰ ਜੀ ਦਾ ਨਹੀਂ। ਉਹ ਕਹਿੰਦੀ ਠੀਕ ਹੈ ਜੀ ਮੈਂ ਕਰਾ ਦਾਂਗੀ। ਉਹ ਦੇ ਕੇ ਚਲਾ ਗਿਆ। ਐਸਾ ਹੀ ਹੋਇਆ, ਉਹਨੇ ਤੋਤਾ ਰੱਖ ਲਿਆ। ਹੁਣ ਉੱਥੋਂ ਹੀ ਬਸ ਜ਼ਿੰਦਗੀ ਬਦਲ ਗਈ ਉਹਦੀ। ਬਦਲੀ ਕਿੱਦਾਂ? ਉਹ ਤੋਤਾ ਸਵੇਰੇ ਉੱਠ ਜਾ ਕਰੇ, ਸਵੇਰੇ ਸਵੇਰੇ ਲੱਗ ਜਾ ਕਰੇ ਰੱਬ ਦਾ ਨਾਮ ਜਪਣ, ਬੋਲਦਾ ਸੀ ਉਹ। ਇਹ ਰਾਤ ਨੂੰ ਸੌਂਇਆ ਲੇਟ ਕਰੇ, ਇਹ ਜੇ ਆਉਣਾ ਬੰਦਿਆਂ ਨੇ, ਗਾਹਕਾਂ ਨੇ ਰਾਤ ਨੂੰ, ਇਹਨੇ ਸੌਣਾ ਲੇਟ ਅੱਖਾਂ। ਇਹਨੇ ਆਪਣੀ ਨੌਕਰਾਣੀ ਨੂੰ ਆਖਿਆ, ਕਹਿੰਦੀ ਵੀ ਮੈਂ ਬਚਨ ਕਰ ਚੁੱਕੀ ਹਾਂ ਤੇ ਵੀ ਤੂੰ ਇਉਂ ਕਰਿਆ ਕਰ ਹੁਣ ਅੱਗੇ ਨੂੰ ਆਪਣਾ ਜਿਹੜਾ ਇਹ ਹੈ ਬੂਹਾ 10 ਵਜੇ ਤੱਕ ਬਸ ਇਹਨੂੰ ਖੋਲ੍ਹਣਾ, ਉਦੋਂ ਬਾਅਦ ਨਹੀਂ।
10 ਵਜੇ ਤੱਕ ਕਰਤਾ। ਉੱਠਣ ਜਲਦੀ ਲੱਗੀ, ਉੱਠ ਕੇ ਜਲਦੀ ਤੇ ਉਹਨੂੰ ਚੂਰੀ ਚਾਰੀ ਖਵਾਇਆ ਕਰੇ, ਉਹ ਖਾਵੇ ਨਾ, ਉਹਨੂੰ ਕਿਹਾ ਕਰੇ ਬੋਲ ਮਿੱਠੂ ਰਾਮ, ਉਹ ਰਾਮ ਕਵੇ ਤੇ ਫਿਰ ਚੂਰੀ ਖਾਵੇ। ਰਾਮ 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 ਰਾਮ, ਪਰਮਾਤਮਾ ਦੇ ਨਾਮ ਨਾਲ ਐਸੀ ਜੁੜੀ, ਅੰਦਰੋਂ ਬਸ ਸ਼ੁੱਧ ਹੋ ਗਿਆ ਨਾਮ ਨਾਲ। ਉਹ ਟਾਈਮ ਘਟਾਉਂਦੀ ਘਟਾਉਂਦੀ ਇੱਕ ਦਿਨ ਕਲੋਜ਼ ਕਰਤਾ, ਕੰਮ ਹੀ ਛੱਡਤਾ, ਭਗਤ ਬਣ ਗਈ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਉਹਦਾ ਜ਼ਿਕਰ ਆਉਂਦਾ ਹੈ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੇ ਸਿਮਰਤ ਗਨਕਾ ਸੀ ਉਧਰੀ ਤਾਂ ਕੋ ਜਸ ਉਰ ਧਾਰੋ। ਗੁਰੂ ਤੇਗ ਬਹਾਦਰ ਜੀ ਦਾ ਸ਼ਬਦ ਹੈ, ਉਹ ਮੇਰੇ ਮਨਾ ਤੂੰ ਵੀ ਪ੍ਰਭੂ ਦੀ ਸ਼ਰਨ ਵਿੱਚ ਆ ਜਾ, ਉਹਦਾ ਨਾਮ ਜਪ ਲੈ, ਉਹਦੇ ਨਾਮ ਨੂੰ ਜਪ ਕੇ ਗਣਕਾ ਦਾ ਉਧਾਰ ਹੋਇਆ। ਜੇ ਸਿਮਰਤ ਗਨਕਾ ਸੀ ਉਧਰੀ ਤਾਂ ਕੋ ਜਸ ਉਰ ਧਾਰੋ। ਔਰ ਕਹਿੰਦੇ ਹਿਰਦੇ ਨੂੰ ਉਸ ਦਾ ਜਸ, ਉਹਦੀ ਸਿਫਤੋ ਸਲਾਹ ਆਪਣੇ ਹਿਰਦੇ ਵਿੱਚ ਧਾਰਨ ਕਰ, ਉਹਦਾ ਨਾਮ ਪਾਪੀ ਡਿੱਗੇ ਤੋਂ ਡਿੱਗੇ ਬੰਦਿਆਂ ਨੂੰ ਵੀ ਚੁੱਕਣ ਦੀ ਸਮਰੱਥਾ ਰੱਖਦਾ ਹੈ। ਜ਼ਿੰਦਗੀ ਵਿੱਚ ਕਿਤੇ ਨਾ ਕਿਤੇ ਕੋਈ ਗਲਤੀ ਔਗਣ ਹੈ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਭਗਤੀ ਦੇ ਮਾਰਗ ਤੇ ਨਹੀਂ ਚੱਲ ਸਕਦੇ। ਗੁਰੂ ਪਰਮੇਸ਼ਰ ਬਖਸ਼ਿੰਦ ਹੈ, ਅੱਗੇ ਨੂੰ ਮਾਰਗ ਪਾਉਂਦਾ ਹੈ। ਪਿਛਲੇ ਔਗਣ ਬਖਸ਼ ਲਏ ਪ੍ਰਭ, ਅੱਗੇ ਮਾਰਗ ਪਾਵੈ, ਪਾ ਕੇ ਬਖਸ਼ਦਾ। ਤਦੇ ਗੁਰੂ ਜੀ ਕਹਿੰਦੇ ਪਤਤ ਅਸੰਖ, ਪਤਤ ਡਿੱਗੇ ਹੋਏ, ਅਸੰਖ ਦਾ ਅਰਥ ਹੈ ਅਣਗਿਣਤ, ਅਣਗਿਣਤ ਡਿੱਗੇ ਹੋਏ ਪੁਨੀਤ ਕਰ, ਪੁਨੀਤ ਪਵਿੱਤਰ। ਪੁਨੀਤ ਸ਼ਬਦ ਹੁੰਦਾ ਤਿੰਨ ਵਾਰੀ ਪਵਿੱਤਰ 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 ਕਹੋਗੇ ਨਾ, ਫਿਰ ਪੁਨੀਤ ਸ਼ਬਦ ਬਣਦਾ। ਪਤਿਤ ਅਸੰਖ ਪੁਨੀਤ ਕਰ, ਪੁਨਹ ਪੁਨਹ ਬਲਿਹਾਰ। ਐਸੇ ਪ੍ਰਮਾਤਮਾ ਤੋਂ ਵਾਰ-ਵਾਰ ਵਾਰ-ਵਾਰ ਮੈਂ ਬਲਿਹਾਰੇ ਜਾਵਾਂ, ਮੈਂ ਨਮਸਕਾਰ ਕਰਦਾ ਹਾਂ, ਉਹ ਡਿੱਗਿਆਂ ਨੂੰ, ਪਾਪੀਆਂ ਨੂੰ ਪਵਿੱਤਰ ਕਰਦਾ ਹੈ।